ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਸਾਲਾਂ ਤੋਂ ਫੋਨਾਂ ਦੇ ਵਿੱਚ ਜਿਹੜਾ ਅਪਡੇਟ ਆ ਰਿਹਾ ਸੀ ਉਹ ਮੇਜਰ ਕੈਮਰਿਆਂ ਵਿੱਚ ਹੀ ਆ ਰਿਹਾ ਸੀ। ਕਦੇ ਕੈਮਰੇ ਇੱਕ ਹੁੰਦਾ ਸੀ, ਫਿਰ ਦੋ ਹੋ ਗਿਆ, ਫਿਰ ਤਿੰਨ ਹੋ ਗਏ, ਫਿਰ ਚਾਰ ਵੀ ਆਉਣ ਲੱਗ ਗਏ। ਅਤੇ ਜਾਂ ਫਿਰ ਇਹ ਤੋਂ ਇਲਾਵਾ ਇੱਕ ਸਕਰੀਨ ਦੀ ਰੀਫਰੈਸ਼ ਰੇਟ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਸੀ। ਜੇ ਪਹਿਲਾਂ ਸੱਠ ਹਰਟਜ਼ ਸੀ, ਫਿਰ ਨੱਬੇ ਹਰਟਜ਼ ਹੋ ਗਿਆ, ਫਿਰ ਇੱਕ ਸੌ ਵੀਹ ਹਰਟਜ਼ ਹੋ ਗਿਆ, ਹੁਣ ਉਹ ਤੋਂ ਵੀ ਪਲੱਸ ਹੋ ਰਿਹਾ। ਪਰ ਇਸ ਸਾਲ ਜਿਹੜੀ ਚੀਜ਼ ਮੇਜਰ ਹੋਈ ਉਹ ਸੀ ਏ ਆਈ ਫੀਚਰ, ਜਿਹੜੀ ਕਿ ਸੈਮਸੰਗ ਦੁਆਰਾ ਇਸ ਜਨਵਰੀ ਦੇ ਵਿੱਚ ਆਪਣੀ ਐਸ ਚੌਵੀ ਸੀਰੀਜ਼ ਦੇ ਨਾਲ ਲਾਂਚ ਕੀਤੀ ਗਈ। ਜਿਵੇਂ ਕਿ ਆਪਾਂ ਪਿਛਲੇ ਸਾਲ ਇੱਕ ਵੀਡੀਓ ਕੀਤਾ ਸੀ, ਉਹਦੇ ਵਿੱਚ ਮੈਂ ਕਿਹਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵੀ ਜਿਹੜੀ ਫੋਨਾਂ ਦੇ ਵਿੱਚ ਏ ਆਈ ਦਾ ਨਾਮ ਸੁਣਨ ਨੂੰ ਕਾਫੀ ਮਿਲੇਗਾ, ਅਤੇ ਉਹੀ ਚੀਜ਼ ਹੋਈ। ਅਤੇ ਸੈਮਸੰਗ ਵੱਲੋਂ ਜੋ ਮਾਰਕੀਟਿੰਗ ਕੀਤੀ ਗਈ ਜਾਂ ਜੋ ਐਡਵਰਟਾਈਜ਼ਮੈਂਟ ਕੀਤੀ ਗਈ, ਸਾਰੀ ਦੀ ਸਾਰੀ ਏ ਆਈ ਦੇ ਉੱਤੇ ਬੇਸਡ ਸੀ, ਅਤੇ ਇਸ ਚੀਜ਼ ਦਾ ਉਹਨੂੰ ਫਾਇਦਾ ਵੀ ਹੋਇਆ, ਵਿਕਰੀ ਵਧੀ ਆ। ਉਸੇ ਚੱਲਦੇ ਆਪਾਂ ਹੁਣ ਗੱਲ ਕਰਾਂਗੇ ਇਸ ਏ ਆਈ ਫੀਚਰ ਦੀ ਵੀ ਇਹ ਕਿਹੜੇ ਕਿਹੜੇ ਫੀਚਰ ਆ ਜਿਹੜੇ ਕਿ ਸੈਮਸੰਗ ਦੇ ਇੰਨੇ ਹਾਈਪ ਕੀਤੀ ਹੋਈ ਚੀਜ਼, ਜਿਹੜਾ ਏ ਆਈ ਦਾ ਕੰਸੈਪਟ ਆ, ਉਹ ਉਹਦੇ ਫੋਨਾਂ 'ਚ ਕੀ ਕੁਛ ਪਾਇਆ, ਕੀ ਕੁਛ ਆਪਣੀ ਹੈਲਪ ਕਰ ਸਕਦਾ ਅਤੇ ਕਿਵੇਂ ਕਿਵੇਂ ਵਰਤ ਸਕਦੇ ਆ ਇਹਨੂੰ। ਜੇ ਆਪਾਂ ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਇਹ ਤੁਸੀਂ ਲੱਭ ਕਿੱਥੇ ਸਕਦੇ ਹੋ। ਲੱਭ ਤਾਂ ਵੈਸੇ ਆਟੋਮੈਟਿਕਲੀ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਆਲਰੇਡੀ ਬਾਈ ਡਿਫਾਲਟ ਕੰਮ ਹੀ ਕਰਦਾ, ਪਰ ਜੇ ਤੁਸੀਂ ਲੱਭਣਾ ਆ ਤਾਂ ਤੁਸੀਂ ਕਿੱਥੇ ਜਾ ਕੇ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਫੀਚਰ ਆ। ਤੁਸੀਂ ਜਾਣਾ ਸੈਟਿੰਗ ਦੇ ਵਿੱਚ, ਸੈਟਿੰਗ ਦੇ ਵਿੱਚ ਜਾ ਕੇ ਅੱਗੇ ਕਲਿੱਕ ਕਰੋਗੇ ਤੁਸੀਂ ਐਡਵਾਂਸਡ ਫੀਚਰ, ਅਤੇ ਉਹ ਤੋਂ ਬਾਅਦ ਕਲਿੱਕ ਕਰੋਗੇ ਐਡਵਾਂਸਡ ਇੰਟੈਲੀਜੈਂਸ। ਉੱਥੇ ਕਲਿੱਕ ਕਰਨ ਸਾਰ ਤੁਹਾਨੂੰ ਅੱਗੇ ਤੋਂ ਸੱਤ ਅੱਠ ਆਪਸ਼ਨਾਂ ਮਿਲ ਜਾਣਗੀਆਂ, ਜਿਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਬੇਸਿਕਲੀ ਇਹਦੇ ਵਿੱਚ ਨਵੀਆਂ ਇੰਸਟਾਲ ਹੋਈਆਂ ਵੀ ਹੈਗੀਆਂ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਡਾਈਸੈਕਟ ਕਰਦੇ ਹਾਂ ਅਤੇ ਇਕੱਲੇ ਇਕੱਲੇ 'ਤੇ ਚਰਚਾ ਕਰਾਂਗੇ ਵੀ ਕੀ ਚੀਜ਼ ਆ, ਕਿੱਥੇ ਕੰਮ ਆਉਂਦੀ ਹੈ ਅਤੇ ਆਮ ਬੰਦੇ ਨੂੰ, ਖਾਸ ਕਰਕੇ ਆਪਣੇ ਵਰਗੇ ਨੂੰ ਕਿੱਥੇ ਕੰਮ ਦੇਊ। ਆਜੋ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਲਾਈਵ ਟਰਾਂਸਲੇਟ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ, ਇਹ ਇੱਕ ਔਨ ਡਿਵਾਈਸ ਸਰਵਿਸ ਆ। ਔਨ ਡਿਵਾਈਸ ਮਤਲਬ ਭਾਵੇਂ ਇੰਟਰਨੈਟ ਚੱਲਦਾ ਹੋਵੇ ਭਾਵੇਂ ਨਾ ਹੋਵੇ, ਪਰ ਇਹ ਫੀਚਰ ਕੰਮ ਕਰੂਗਾ ਹੀ ਕਰੂਗਾ। ਇਹਨੂੰ ਆਪਾਂ ਵਰਤ ਕਿੱਥੇ ਸਕਦੇ ਹਾਂ? ਲਾਈਵ ਟਰਾਂਸਲੇਸ਼ਨ ਦੇ ਵਿੱਚ ਕੀ ਆ, ਜਿੱਦਾਂ ਕਿਸੇ ਬੰਦੇ ਨੇ ਕਾਲ ਕੀਤੀ ਤੁਹਾਨੂੰ ਅਤੇ ਉਹ ਸਾਹਮਣੇ ਵਾਲਾ ਬੰਦਾ ਸਪੈਨਿਸ਼ ਦੇ ਵਿੱਚ ਗੱਲ ਕਰਦਾ ਅਤੇ ਤੁਸੀਂ ਅੰਗਰੇਜ਼ੀ ਸਮਝਦੇ ਹੋ ਜਾਂ ਹਿੰਦੀ ਸਮਝਦੇ ਹੋ, ਤਾਂ ਤੁਸੀਂ ਉੱਥੇ ਕੀ ਕਰ ਸਕਦੇ ਹੋ? ਤੁਸੀਂ ਉਹਨੂੰ ਮਤਲਬ ਇਹ ਨਹੀਂ ਸੋਚਣਾ ਤੁਸੀਂ ਪਹਿਲਾਂ ਸਪੈਨਿਸ਼ ਬੰਦਾ ਲੱਭ ਕੇ ਲਿਆਈਏ ਅਤੇ ਫਿਰ ਗੱਲ ਕਰਾਵਾਂਗੇ। ਤੁਸੀਂ ਵੀ ਕਰ ਸਕਦੇ ਹੋ ਆਰਾਮ ਨਾਲ। ਤੁਸੀਂ ਜਸਟ ਕੀ ਕਰਨਾ, ਉਹਦੇ ਫੋਨ ਦੇ ਵਿੱਚ ਇਹਨੂੰ ਔਨ ਕਰਨਾ ਅਤੇ ਜਿਹੜੀ ਸਾਹਮਣੇ ਵਾਲੇ ਦੀ ਲੈਂਗੁਏਜ ਉਹ ਸਪੈਨਿਸ਼ ਸਿਲੈਕਟ ਕਰ ਦੇਣੀ ਹੈ ਅਤੇ ਆਪਦੀ ਲੈਂਗੁਏਜ ਹਿੰਦੀ ਜਾਂ ਇੰਗਲਿਸ਼ ਜੋ ਤੁਸੀਂ ਕੰਫਰਟੇਬਲ ਉਹ ਸਿਲੈਕਟ ਕਰ ਲੈਣੀ ਹੈ ਅਤੇ ਜਸਟ ਤੁਸੀਂ ਗੱਲ ਕਰਨੀ ਸਟਾਰਟ ਕਰ ਦੇਣੀ ਹੈ। ਤੁਸੀਂ ਇੱਧਰੋਂ ਹਿੰਦੀ 'ਚ ਬੋਲੋਗੇ ਜਾਂ ਅੰਗਰੇਜ਼ੀ 'ਚ ਬੋਲੋਗੇ, ਉਹਨੂੰ ਇੱਧਰ ਸਪੈਨਿਸ਼ 'ਚ ਸੁਣੂਗਾ, ਉਹ ਸਪੈਨਿਸ਼ 'ਚ ਜਵਾਬ ਦੇਊਗਾ ਤਾਂ ਤੁਹਾਨੂੰ ਉਹ ਹਿੰਦੀ ਜਾਂ ਅੰਗਰੇਜ਼ੀ ਦੇ ਵਿੱਚ ਸੁਣੂਗਾ, ਜਿਹੜਾ ਕਿ ਲਾਈਵ ਕੰਮ ਕਰਦਾ। ਅਤੇ ਇਹ ਬਿਹਤਰੀਨ ਫੀਚਰ ਆ, ਬਹੁਤ ਕੰਮ ਦਾ ਫੀਚਰ ਆ। ਜਿਵੇਂ ਇੰਟਰਨੈਸ਼ਨਲ ਬਿਜ਼ਨਸ ਆ ਅਤੇ ਤੁਹਾਨੂੰ ਅਲੱਗ-ਅਲੱਗ ਭਾਸ਼ਾਵਾਂ ਦੀਆਂ ਕਾਲਸ ਆਉਂਦੀਆਂ, ਤਾਂ ਤੁਸੀਂ ਉੱਥੇ ਇਹ ਫਾਇਦਾ ਲੈ ਸਕਦੇ ਹੋ। ਇੱਕ ਮਤਲਬ ਆਮ ਬੰਦਾ ਜਿਹੜਾ ਬਿਜ਼ਨਸ ਕਰਦਾ, ਜਿਹਨੂੰ ਹੋਰ ਲੈਂਗੁਏਜ ਦੇ ਬੰਦਿਆਂ ਨਾਲ ਅਕਸਰ ਫੋਨ 'ਤੇ ਗੱਲ ਕਰਨੀ ਚ ਪੈਂਦੀ ਹੈ, ਤਾਂ ਉਹਦੇ ਵਾਸਤੇ ਇਹ ਫੀਚਰ ਸਭ ਤੋਂ ਵਧੀਆ ਹੈਗਾ। ਅਤੇ ਇਹ ਮੈਂ ਦੱਸ ਦੇਣਾ ਚਾਹੁੰਦਾ, ਹਜੇ ਇਹ ਅਠਾਰਾਂ ਲੈਂਗੁਏਜ ਵਿੱਚ ਉਪਲਬਧ ਆ। ਇੰਡੀਆ ਦੇ ਵਿੱਚੋਂ ਕਹਿ ਸਕਦੇ ਹਾਂ ਹਿੰਦੀ ਜਾਂ ਪੰਜਾਬੀ ਜਿਹੜੀ ਆਪਣੇ ਏਰੀਏ ਵਿੱਚ ਬ- ਸਮਝੀ ਜਾਂਦੀ ਆ, ਤਾਂ ਉਹਦੇ 'ਚ ਹਿੰਦੀ ਹੈਗੀ ਹੈ ਜਿਹੜੀ ਯੂਜ਼ ਹੁੰਦੀ ਹੈ ਜਾਂ ਅੰਗਰੇਜ਼ੀ ਯੂਜ਼ ਹੁੰਦੀ ਹੈ, ਪੰਜਾਬੀ ਹਜੇ ਨਹੀਂ ਆਈ ਉਹਦੇ 'ਚ। ਅਤੇ ਦੂਜਾ ਫੀਚਰ ਹੈਗਾ ਚੈਟ ਟਰਾਂਸਲੇਸ਼ਨ ਦਾ। ਹੁਣ ਇਹ ਫੀਚਰ ਇਹ ਵੀ ਜਿਹੜਾ ਹੈਗਾ ਔਨ ਡਿਵਾਈਸ ਫੀਚਰ ਆ, ਅਤੇ ਇਹ ਜਿਹੜਾ ਫੀਚਰ ਅੱਗੇ ਜਾ ਕੇ ਬੇਸਿਕਲੀ ਕੀਬੋਰਡ ਦੇ ਨਾਲ ਅਟੈਚ ਹੋਇਆ ਹੋਇਆ। ਇਹਦੇ 'ਚ ਕੁਛ ਵੀ ਤੁਸੀਂ ਟਾਈਪ ਕਰਦੇ ਆ, ਉਹਨੂੰ ਉਹ ਜੇ ਤੁਸੀਂ ਔਨ ਕਰਤਾ, ਤੁਸੀਂ ਜਸਟ ਉਹਨੂੰ ਦੱਸਣਾ ਹੈਗਾ ਵੀ ਮੈਂ ਇੰਗਲਿਸ਼ 'ਚ ਟਾਈਪ ਕਰੂੰਗਾ ਅਤੇ ਉਹਨੂੰ ਪੰਜਾਬੀ 'ਚ ਉਹਦਾ ਅਨੁਵਾਦ ਹੋ ਜੇ, ਤਾਂ ਨਾਲ ਦੀਆਂ ਤੁਸੀਂ ਟਾਈਪ ਕਰਦੇ ਰਹਿਣਾ ਹੈਗਾ, ਉਹਨੇ ਥੱਲੇ ਅਨੁਵਾਦ ਕਰ ਕਰਕੇ ਦੂਜੇ ਪਾਸੇ ਚੱਲਦੇ ਰਹਿਣਾ ਹੈਗਾ। ਪਰ ਇਹਦੀ ਵਰਤੋਂ ਕਿੱਥੇ ਹੁੰਦੀ ਹੈ? ਜਿੱਥੇ ਤੁਸੀਂ ਆਪਦੇ ਕਿਸੇ ਦੋਸਤ ਜਾਂ ਕਿਸੇ ਕਲਾਇੰਟ ਨਾਲ ਗੱਲ ਕਰਦੇ ਹੋ ਜਿਹੜਾ ਕਿ ਤੁਹਾਡੀ ਭਾਸ਼ਾ ਨਹੀਂ ਸਮਝਦਾ, ਤਾਂ ਉੱਥੇ ਤੁਸੀਂ ਇਹਦੀ ਵਰਤੋਂ ਕਰ ਸਕਦੇ ਆ। ਤੁਸੀਂ ਇੱਧਰੋਂ ਆਪਦੀ ਲੈਂਗੁਏਜ 'ਚ ਲਿਖੋ, ਅਗਲੇ ਨੂੰ ਜਿਹੜਾ ਮੈਸੇਜ ਮਿਲੂਗਾ ਚੈਟ ਦੇ ਦੌਰਾਨ ਹੀ ਉਹ ਕੀਬੋਰਡ ਹੀ ਚੇਂਜ ਕਰ ਦੂਗਾ, ਉਹਨੂੰ ਔਨ ਬੋਰਡ ਚੇਂਜ ਹੋਊਗਾ ਉਹ। ਉਹਦੇ ਵਾਸਤੇ ਇੰਟਰਨੈਟ ਜਾਂ ਕੁਛ ਦੀ ਲੋੜ ਨਹੀਂ। ਤੁਸੀਂ ਜਦੋਂ ਜਾਓਗੇ ਉਹ ਮੈਸੇਜ ਜਾਂਦਾ ਰਹੂਗਾ, ਤਾਂ ਉਹਨੂੰ ਉਸੇ ਦੀ ਲੈਂਗੁਏਜ ਮਿਲੂਗਾ। ਤਾਂ ਇਹ ਵੀ ਬੇਸਿਕਲੀ ਸਿਮਿਲਰ ਆ ਲਾਈਵ ਟਰਾਂਸਲੇਸ਼ਨ ਦੇ, ਉਹ ਗੱਲਬਾਤ ਦੌਰਾਨ ਚੇਂਜ ਕਰਦਾ, ਇਹ ਉਹਨੂੰ ਟੈਕਸਟ ਫਾਰਮ ਨੂੰ ਟੈਕਸਟ ਫਾਰਮ ਦੇ ਵਿੱਚ ਚੇਂਜ ਕਰ ਦਿੰਦਾ ਅੱਗੇ ਜਾ ਕੇ। ਅਤੇ ਤੀਜਾ ਫੀਚਰ ਹੈ ਜੀ ਸਟਾਈਲ ਐਂਡ ਗ੍ਰਾਮਰ। ਇਹ ਵੀ ਜਿਹੜਾ ਕੀਬੋਰਡ ਆ ਸੈਮਸੰਗ ਦਾ ਉਹਦਾ ਇੱਕ ਫੀਚਰ ਆ। ਬਹੁਤੇ ਜਾਣੇ ਆਪਾਂ ਇੱਦਾਂ ਹੀ ਲਿਖਦੇ ਹਾਂ ਵੀ ਆਪਾਂ ਕੋਈ ਇੰਗਲਿਸ਼ ਦੇ ਵਿੱਚ ਬਾਹਲੇ ਪਰਪੱਕ ਨਹੀਂ ਹੁੰਦੇਗੇ, ਅਤੇ ਈਵਨ ਹਿੰਦੀ ਵੀ ਕਰ ਦਿੰਦਾ ਇਹ। ਫਿਲਹਾਲ ਆਪਾਂ ਇੰਗਲਿਸ਼ ਦੀ ਗੱਲ ਕਰੀਏ ਅਤੇ ਆਪਾਂ ਜਿੰਨਾ ਕੁ ਵੀ ਟੁੱਟੀ ਫੁੱਟੀ ਅੰਗਰੇਜ਼ੀ ਲਿਖ ਸਕਦੇ ਹਾਂ ਉਨੀ ਕੁ ਲਿਖੋ। ਜਸਟ ਤੁਸੀਂ ਇਹਦੇ 'ਤੇ ਤੁਸੀਂ ਕਲਿੱਕ ਕਰਨਾ ਸਟਾਈਲ ਐਂਡ ਗ੍ਰਾਮਰ 'ਤੇ, ਇਹ ਤੁਹਾਡਾ ਕੀ ਕੁਛ ਕਰ ਸਕਦਾ। ਪਹਿਲੀ ਗੱਲ ਉਹਦੀ ਗ੍ਰਾਮਰ ਠੀਕ ਕਰ ਦੂ, ਦੂਜੀ ਗੱਲ ਉਹਨੂੰ ਆਪਣੇ ਆਪ ਵਿਦਇਨ ਸੈਕਿੰਡ ਕੈਜੂਅਲ ਵੇ ਦੇ ਵਿੱਚ ਲਿਖਣਾ ਉਹ ਵੀ ਲਿਖ ਦੂ, ਫੋਰਮਲ ਵੇ 'ਚ ਲਿਖਣਾ ਉਹ ਵੀ ਲਿਖ, ਤੁਹਾਡੇ ਸਾਰੇ ਕੰਮ ਇਹ ਇੱਕ ਕਲਿੱਕ ਨਾਲ ਕਰ ਦੂਗਾ। ਮਤਲਬ ਤੁਹਾਨੂੰ ਅਲੱਗ ਤੋਂ ਉਹਨੂੰ ਕਾਪੀ ਨਹੀਂ ਕਰਨਾ, ਪਹਿਲਾਂ ਤੁਸੀਂ ਟਾਈਪ ਕਰੋ, ਫਿਰ ਕਾਪੀ ਕਰੋ, ਗੂਗਲ 'ਚ ਪੇਸਟ ਕਰੋ, ਗੂਗਲ ਟਰਾਂਸਲੇਟ ਕਰੋ ਜਾਂ ਗ੍ਰੈਮਰਲੀ ਵਗੈਰਾ ਹੋਰ ਵੈਬਸਾਈਟਾਂ 'ਤੇ ਜਾ ਕੇ ਚੈੱਕ ਕਰੋ, ਕਿਤੇ ਜਾਣ ਦੀ ਲੋੜ ਨਹੀਂ। ਜਸਟ ਤੁਸੀਂ ਉਹਨੂੰ ਸਿਲੈਕਟ ਕਰਨਾ। ਈਵਨ ਖਾਸ ਗੱਲ ਕਿ ਤੁਸੀਂ ਸਿਲੈਕਟ ਵੀ ਨਹੀਂ ਕਰਨਾ, ਤੁਸੀਂ ਜਸਟ ਜੋ ਟਾਈਪ ਕੀਤਾ ਤੁਹਾਡਾ ਪੈਰਾ ਬਣ ਗਿਆ, ਤੁਸੀਂ ਜਸਟ ਇਹ 'ਤੇ ਗ੍ਰਾਮਰ 'ਤੇ ਕਲਿੱਕ ਕਰਨਾ, ਤੁਸੀਂ ਕੁਛ ਸਿਲੈਕਟ ਨਹੀਂ ਕਰਨਾ, ਉਹਨੇ ਆਪਣੇ ਆਪ ਆਇਡੈਂਟੀਫਾਈ ਕਰ ਲੈਣਾ ਵੀ ਉਹ ਉੱਪਰ ਟੈਕਸਟ ਜਿਹੜਾ ਉਹ ਤੁਸੀਂ ਦੇਖ ਰਹੇ ਹੋ, ਉਹਨੇ ਨਾਲ ਦੀ ਨਾਲ ਸਾਰਾ ਕੁਛ ਟਰਾਂਸਲੇਟ ਕਰਕੇ ਤੁਹਾਨੂੰ ਪੂਰਾ ਰੈਡੀ ਕਰਕੇ ਤੁਹਾਡੇ ਸਾਹਮਣੇ ਰੱਖ ਦੇਣਾ। ਚੌਥਾ ਫੀਚਰ ਹੈ ਇੰਟਰਪ੍ਰੇਟਰ। ਇਹ ਇੱਕ ਕਮਾਲ ਦਾ ਫੀਚਰ ਹੈ ਕਿਹਦੇ ਵਾਸਤੇ? ਘੁਮੱਕੜਾਂ ਵਾਸਤੇ ਜਾਂ ਜਿਹੜੇ ਬਿਜ਼ਨਸ ਕਰਦੇ ਆ, ਇੰਟਰਨੈਸ਼ਨਲ ਬਿਜ਼ਨਸ ਕਰਦੇ, ਅਤੇ ਉਹਨਾਂ ਦਾ ਜਿਹੜਾ ਵਾਹ ਵਾਸਤਾ ਉਹ ਪੈਂਦਾ ਰਹਿੰਦਾ ਗਾ ਹੋਰ ਲੈਂਗੁਏਜ ਦੇ ਬੰਦਿਆਂ ਨਾਲ। ਇਹਦੇ ਵਿੱਚ ਕੀ ਹੁੰਦਾ, ਇਹ ਇੱਕ ਐਪਲੀਕੇਸ਼ਨ ਆ ਜਿਹੜੀ ਕਿ ਇਸ ਏ ਆਈ ਫੀਚਰਾਂ ਵਾਲੇ ਫੋਨ ਦੇ ਵਿੱਚ ਇਨਬਿਲਡ ਆ। ਉਹ 'ਤੇ ਤੁਸੀਂ ਕਲਿੱਕ ਕਰ ਦੇਣਾ, ਜਸਟ ਤੁਹਾਡੀ ਐਪਲੀਕੇਸ਼ਨ ਦੋਨੇ ਪਾਸੇ ਖੁੱਲ੍ਹ ਜੂਗੀ ਅਤੇ ਉਹਦੇ 'ਚ ਤੁਸੀਂ ਸਾਹਮਣੇ ਵਾਲਾ ਬੰਦਾ ਜਿਹੜਾ ਉਹਦੀ ਜਿਹੜੀ ਲੈਂਗੁਏਜ ਆ ਉਹ ਸਿਲੈਕਟ ਕਰ ਲੈਣੀ ਆ ਅਤੇ ਆਪਦੀ ਲੈਂਗੁਏਜ ਸਿਲੈਕਟ ਕਰ ਲੈਣੀ ਆ। ਤੁਸੀਂ ਇਹਦੇ ਵਿੱਚ ਇਹਦਾ ਫਰਕ ਪਿਛਲੀ ਨਾਲੋਂ ਕੀ ਸੀ, ਪਿਛਲੀ ਇੱਕ ਫੀਚਰ ਕੰਮ ਕਰਦਾ ਸੀ ਕਾਲ ਦੌਰਾਨ, ਤੁਸੀਂ ਕਾਲ ਕਰਦੇ ਸੀ ਤਾਂ ਫੋਨ ਦੇ ਉੱਤੇ ਤੁਹਾਡੀ ਜਿਹੜੀ ਕਾਲ ਸੀ ਉਹ ਟਰਾਂਸਲੇਟ ਹੋ ਰਹੀ ਸੀ।
ਸੈਕਿੰਡ ਸੀ, ਉਹਦੇ ਵਿੱਚ ਕੀ ਸੀ, ਤੁਸੀਂ ਚੈਟ ਕਰਦੇ ਸੀ, ਚੈਟ ਤੁਹਾਡੀ ਟਰਾਂਸਲੇਟ ਹੋ ਕੇ ਜਾਂਦੀ ਸੀ ਇੱਕ ਦੂਜੇ ਵੱਲ। ਤੇ ਇਹ ਤੀਜੀ ਚੀਜ਼ ਡਿਫਰੈਂਟ ਕੀ ਹੈ, ਬੰਦਾ ਤੁਹਾਡੇ ਸਾਹਮਣੇ ਆ ਤੇ ਤੁਸੀਂ ਆਪਸ 'ਚ ਗੱਲ ਕਰਨੀ ਹੈ, ਤੁਹਾਡੀ ਲੈਂਗੁਏਜ ਬੈਰੀਅਰ ਬਣ ਗਈ, ਤਾਂ ਤੁਸੀਂ ਤੁਹਾਨੂੰ ਇੱਕ ਇੰਟਰਮੀਡੀਏਟ ਚਾਹੀਦਾ ਤੇ ਇੰਟਰਮੀਡੀਏਟਰੀ ਦਾ ਕੰਮ ਕਰਦਾ ਇਹ, ਤੇ ਤੁਸੀਂ ਆਰਾਮ ਨਾਲ ਇਹਦੀ ਮਦਦ ਨਾਲ ਗੱਲ ਕਰ ਸਕਦੇ ਹੋ। ਜਸਟ ਉਹ ਬੰਦਾ ਬੋਲੂ ਆਪਦੀ ਲੈਂਗੁਏਜ, ਤੁਹਾਨੂੰ ਸੁਣੂਗਾ, ਇਹ ਟਰਾਂਸਲੇਟ ਕਰ ਦੂਗਾ ਤੁਹਾਡੀ ਲੈਂਗੁਏਜ, ਤੁਸੀਂ ਬੋਲੋਗੇ ਤਾਂ ਜਵਾਬ ਦਿਓਗੇ ਤਾਂ ਉਹਨੂੰ ਇਹ ਲਊਗਾ ਤੇ ਉਹਨੂੰ ਟਰਾਂਸਲੇਟ ਕਰਕੇ ਬੰਦੇ ਨੂੰ ਸਾਹਮਣੇ ਵਾਲੇ ਨੂੰ ਉਹਦੀ ਲੈਂਗੁਏਜ ਸੁਣਾ ਦੂਗਾ। ਤੇ ਮਤਲਬ ਤੁਸੀਂ ਤੁਹਾਡੇ ਕੋਲ ਜੇ ਫੋਨ ਹੈਗਾ, ਏ ਆਈ ਦਾ ਇਹ ਫੀਚਰ ਹੈਗਾ, ਤੁਹਾਨੂੰ ਤੀਜੇ ਬੰਦੇ ਦੀ ਲੋੜ ਹੀ ਨਹੀਂ ਹੈ, ਕਿਸੇ ਨੂੰ ਲੱਭਣ ਦੀ ਲੋੜ ਨਹੀਂ ਜਿਹੜਾ ਤੁਹਾਡਾ ਇੰਟਰਮੀਡੀਏਟ ਬਣੇ, ਤੁਸੀਂ ਇਹਦੀ ਮਦਦ ਨਾਲ ਆਰਾਮ ਨਾਲ ਗੱਲਾਂ ਕਰ ਸਕਦੇ ਹੋ ਬਹਿ ਕੇ। ਪੰਜਵੀਂ ਆਪਸ਼ਨ ਹੈਗੀ ਹੈ ਜੀ ਨੋਟਸ ਅਸਿਸਟ। ਨੋਟਸ ਜਿਹੜੀ ਐਪਲੀਕੇਸ਼ਨ ਆ ਉਹਦੇ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ, ਕਾਫੀ ਫੇਮਸ ਐਪਲੀਕੇਸ਼ਨ ਹੈ, ਜਿਵੇਂ ਕਿ ਗੂਗਲ ਨੋਟਸ ਹੋ ਗਿਆ ਗੂਗਲ ਵੱਲੋਂ, ਮਾਈਕਰੋਸਾਫਟ ਵੱਲੋਂ ਵਨ ਨੋਟ ਹੋ ਗਿਆ ਜਿਹੜਾ ਕਿ ਜ਼ਿਆਦਾ ਯੂਜ਼ ਕਰਦੇ ਆ, ਤੇ ਐਪਲ ਦੇ ਉੱਤੇ ਹੁੰਦੀ ਹੈ ਐਪਲ ਨੋਟਸ ਹੁੰਦਾ, ਤੇ ਸੈਮਸੰਗ ਦੀ ਇੱਦਾਂ ਹੀ ਸੈਮਸੰਗ ਨੋਟਸ ਆ। ਵੈਸੇ ਤਾਂ ਸਾਰੀ ਸਾਰੀਆਂ ਐਪਲੀਕੇਸ਼ਨ ਲਗਭਗ ਲਗਭਗ ਸੇਮ ਸੀ, ਪਰ ਜਦੋਂ ਦਾ ਸੈਮਸੰਗ ਨੇ ਐਸ ਪੈਨ ਲਾਂਚ ਕੀਤਾ ਸੀ ਨੋਟ ਸੀਰੀਜ਼ ਵਿੱਚ, ਨੋਟ ਵਨ ਦੇ ਵਿੱਚ, ਉਦੋਂ ਤੋਂ ਹੀ ਸੈਮਸੰਗ ਦੇ ਨੋਟਸ ਥੋੜ੍ਹੇ ਡਿਫਰੈਂਟ ਸੀ। ਉਹਦੇ 'ਚ ਕਿਵੇਂ ਸੀ, ਬਾਕੀਆਂ ਦੇ ਵਿੱਚ ਆਪਾਂ ਟਾਈਪ ਕਰਕੇ ਲਿਖਦੇ ਸੀ ਤਾਂ ਸੈਮਸੰਗ ਦੇ ਵਿੱਚ ਉਹ ਹੈਂਡ ਰਿਟਨ ਨੋਟਸ ਨੂੰ ਵੀ ਲਿਖ ਲੈਂਦਾ ਸੀ, ਸੇਵ ਕਰਦਾ ਸੀ, ਈਵਨ ਉਹਨੂੰ ਕਨਵਰਟ ਕਰ ਲੈਂਦਾ ਸੀ ਪਹਿਲਾਂ ਹੀ। ਪਰ ਹੁਣ ਜਦੋਂ ਦੇ ਉਹਦੇ ਏ ਆਈ ਫੀਚਰ ਆ ਗਏ, ਉਹ ਉਹਨੂੰ ਨੈਕਸਟ ਲੈਵਲ ਲੈ ਗਿਆ। ਉਹ ਕਿੱਦਾਂ ਕੰਮ ਕਰਦਾ? ਸਪੋਜ਼ ਕਰੋ ਤੁਸੀਂ ਇੱਕ ਲੈਕਚਰ ਦੇ ਵਿੱਚ ਬੈਠੇ ਹੋ ਤੇ ਤੁਸੀਂ ਉਹਨੂੰ ਨੋਟਸ ਲੈ ਰਹੇ ਹੋ, ਤੁਹਾਡੇ ਕੋਲ ਫੋਨ ਆ, ਤੁਸੀਂ ਨੋਟਸ ਲੈ ਰਹੇ ਹੋ। ਉਹ ਇੱਕ ਅਨਆਰਗੇਨਾਈਜ਼ਡ ਵੇ ਨਾਲ ਆਪਾਂ ਲਿਖਦੇ ਹਾਂ, ਆਪਾਂ ਕੋਈ ਮਤਲਬ ਉਹ ਜਦੋਂ ਕਾਹਲੀ ਦੇ ਵਿੱਚ ਬੈਠੇ ਹਾਂ ਆਪਾਂ ਇੱਦਾਂ ਇੱਦਾਂ ਹੀ ਲਿਖ ਸਕਦੇ ਹਾਂ ਨਾ। ਤੇ ਉਹਨੂੰ ਸਹੀ ਤਰੀਕੇ ਨਾਲ ਕੀ ਕਰੂ, ਇੱਕ ਸਿੰਗਲ ਕਲਿੱਕ ਦੀ ਮਦਦ ਨਾਲ ਉਹਨੂੰ ਪੂਰੇ ਦਾ ਪੂਰਾ ਔਰਗਨਾਈਜ਼ਡ ਕਰ ਦੂਗਾ, ਤੁਹਾਨੂੰ ਸਟਰਕਚਰਡ ਵੇ ਦੇ ਵਿੱਚ ਤੁਹਾਨੂੰ ਇੱਕ ਵਿਜ਼ੂਅਲੀ ਅਪੀਲਿੰਗ ਤੇ ਇੱਕ ਕੰਮ ਦਾ ਨੋਟਸ ਬਣਾ ਦੂਗਾ। ਤੁਸੀਂ ਮੰਨ ਲਓ ਪੈਰਿਆਂ ਦੇ ਵਿੱਚ ਲਿਖਤਾ ਸੀ, ਉਹਨੂੰ ਇਹ ਬੁਲੇਟ ਪੁਆਇੰਟ ਐਡ ਕਰ ਦੂ, ਇੱਕ ਪ੍ਰੋਪਰ ਉਹਨੂੰ ਹੈਡਿੰਗ ਦੇਤਾ ਜਾਂ ਕੁਛ ਹੋਰ ਆ, ਤੇ ਉਹਨੂੰ ਪੈਰਾਗ੍ਰਾਫ ਬਣਾ ਬਣਾ ਕੇ ਪ੍ਰੋਪਰ ਬਣਾ ਦੂ, ਤੇ ਤੁਸੀਂ ਜਦੋਂ ਦੇਖੋਗੇ ਇੱਦਾਂ ਲੱਗੂਗਾ ਕਿਸੇ ਐਡੀਟਰ ਨੇ ਪ੍ਰੋਪਰ ਐਡੀਟਿੰਗ ਕਰਕੇ ਲਿਖਿਆ ਹੁੰਦਾ ਗਾ। ਤਾਂ ਇਸ ਤਰੀਕੇ ਇਹ ਏ ਆਈ ਫੀਚਰ ਸਟੂਡੈਂਟਾਂ ਵਾਸਤੇ ਬਹੁਤ ਕੰਮ ਦਾ, ਖਾਸ ਕਰਕੇ ਜਿਹੜੇ ਲੈਕਚਰ ਅਟੈਂਡ ਕਰਦੇ ਆ ਉਹਨਾਂ ਵਾਸਤੇ, ਠੀਕ ਹੈ ਜੀ। ਤੇ ਜੇ ਐਸ ਪੈਨ ਨਾਲ ਤੁਸੀਂ ਯੂਜ਼ ਕਰ ਰਹੇ ਹੋ, ਖਾਸ ਕਰਕੇ ਅਲਟਰਾ ਸੀਰੀਜ਼ ਅੱਜ ਕੱਲ੍ਹ ਆਉਂਦੀ ਆ, ਤਾਂ ਇਹ ਸੋਨੇ ਤੇ ਸੁਹਾਗਾ, ਉਹ ਥੋੜ੍ਹਾ ਨੈਕਸਟ ਲੈਵਲ ਲੈ ਜਾਂਦਾ ਗਾ ਜੀ। ਅਗਲੀ ਜੋ ਏ ਆਈ ਦਾ ਫੀਚਰ ਹੈ ਉਹ ਹੈਗਾ ਜੀ ਵੋਇਸ ਰਿਕਾਰਡਰ ਦੇ ਵਿੱਚ। ਸੈਮਸੰਗ ਦੇ ਵਿੱਚ ਜਾਂ ਕਿਸੇ ਹੋਰ ਫੋਨਾਂ ਦੇ ਵਿੱਚ, ਸਾਰਿਆਂ ਦੇ ਵਿੱਚ ਵੋਇਸ ਰਿਕਾਰਡਰ ਐਪਲੀਕੇਸ਼ਨ ਹੁੰਦੀ ਹੈ, ਪਰ ਜਿਹੜੀ ਸੈਮਸੰਗ ਦੀ ਐਸ ਚੌਵੀ ਸੀਰੀਜ਼ ਹੈ, ਦੂਆ ਤੋਂ ਜਿਹੜੀਆਂ ਹੋਰ ਸੀਰੀਜ਼ਾਂ ਦੇ ਵਿੱਚ ਏ ਆਈ ਫੀਚਰ ਹੈ, ਉਹਦੇ 'ਚ ਜਿਹੜੀ ਏ ਆਈ ਦੀ ਜਿਹੜਾ ਐਡਵਾਂਸ ਆਪਸ਼ਨ ਆ ਉਹ ਵੋਇਸ ਰਿਕਾਰਡਰ ਦੇ ਵਿੱਚ ਵੀ ਐਡ ਕਰਤੀ। ਇਹਦੇ 'ਚ ਕਿਵੇਂ ਕੰਮ ਕਰੂ? ਨਾਰਮਲੀ ਕੀ ਹੁੰਦਾ ਸੀ, ਤੁਸੀਂ ਕਿਤੇ ਚੱਲੇ ਹੋ ਕਿਸੇ ਮੀਟਿੰਗ ਦੇ ਵਿੱਚ ਜਾਂ ਕਿਸੇ ਨਾਲ ਗੱਲਬਾਤ ਕਰਦੇ ਹੋ, ਤੁਸੀਂ ਉਹ ਗੱਲ ਰਿਕਾਰਡ ਕਰਨੀ ਆ ਤਾਂ ਤੁਸੀਂ ਰਿਕਾਰਡ ਕਰਦੇ ਸੀ, ਬਾਅਦ ਵਿੱਚ ਤੁਸੀਂ ਸੁਣਦੇ ਸੀ, ਸੁਣ ਕੇ ਤੁਸੀਂ ਲਿਖਦੇ ਸੀ। ਪਰ ਇਹ ਕੀ ਕਰੂ, ਸਪੋਜ਼ ਕਰੋ ਤੁਸੀਂ ਮੀਟਿੰਗ 'ਤੇ ਚੱਲ ਗਏ, ਤੁਸੀਂ ਉੱਥੇ ਕਿੰਨੇ ਜਣੇ ਬੈਠੇ ਸੀ, ਤੁਸੀਂ ਫੋਨ ਆਪਦਾ ਰੱਖਿਆ, ਸਾਰਾ ਰਿਕਾਰਡ ਕਰ ਲਿਆ, ਘੰਟੇ ਦੀ ਮੀਟਿੰਗ ਸੀ, ਤੁਸੀਂ ਹੁਣ ਸਾਰਿਆਂ ਨੂੰ ਜਾਂ ਤਾਂ ਤੁਸੀਂ ਸੁਣ ਕੇ ਲਿਖੋਗੇ, ਹੋਰ ਫੋਨ ਹੁੰਦਾ ਤਾਂ, ਪਰ ਜੇ ਇਹ ਤੁਹਾਡੇ ਕੋਲ ਏ ਆਈ ਵਾਲਾ ਫੋਨ ਆ ਜਿਹਦੇ 'ਚ ਇਹ ਆਪਸ਼ਨ ਹੈਗੀ ਆ, ਤਾਂ ਤੁਸੀਂ ਜਸਟ ਉਹਦੇ 'ਤੇ ਇੱਕ ਸਿੰਗਲ ਕਲਿੱਕ ਕਰਨਾ, ਉਹਨੇ ਤੁਹਾਡੀ ਜਿੰਨੀ ਵਾਰਤਾਲਾਪ ਹੋਈ ਆ ਉਹਨੂੰ ਸਾਰੀ ਨੂੰ ਡਾਇਲੋਗ ਵਾਈਜ਼, ਮਤਲਬ ਵੋਇਸ ਵਨ ਹੋ ਗਿਆ, ਵੋਇਸ ਟੂ, ਵੋਇਸ ਥ੍ਰੀ, ਇੱਦਾਂ ਕਰਕੇ ਡਾਇਲੋਗ ਵਾਈਜ਼ ਉਹਨੂੰ ਟੈਕਸਟ ਫਾਰਮ ਦੇ ਵਿੱਚ ਬਦਲ ਦੂ। ਈਵਨ ਉਦੋਂ ਲਿਖ ਕੇ ਉਹਦੀ ਸਮਰੀ ਵੀ ਕਰ ਸਕਦਾ। ਅਤੇ ਇਸ ਤਰੀਕੇ ਜਿਹੜੀ ਤੁਹਾਡੀ ਸਾਰੀ ਮੀਟਿੰਗ ਸੀ ਜਾਂ ਤੁਹਾਡੀ ਬੋਲੀ ਗਈ ਗੱਲ ਸੀ ਦੋ ਜਣਿਆਂ ਦੀ, ਤਿੰਨ ਜਣੇ ਜਾਂ ਜਿੰਨੇ ਵੀ ਜਾਣੇ ਸੀ ਉੱਥੇ ਮੀਟਿੰਗ ਦੇ ਵਿੱਚ, ਉਹ ਸਾਰੀ ਦੀ ਸਾਰੀ ਨੂੰ ਲਿਖਤੀ ਫਾਰਮ ਦੇ ਵਿੱਚ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰ ਦੂ, ਜਿਹੜੀ ਕਿ ਤੁਸੀਂ ਬਾਅਦ ਦੇ ਵਿੱਚ ਚੈੱਕ ਕਰ ਸਕਦੇ ਹੋ। ਇਸ ਤਰੀਕੇ ਦੇਖੋ ਇਹ ਕਿਹਦੇ ਕੰਮ ਆਊਗਾ, ਜਿਹੜਾ ਬੰਦਾ ਮੀਟਿੰਗਾਂ 'ਚ ਜਾਂਦਾ ਅਤੇ ਉਹ ਗੱਲਾਂ ਭੁੱਲ ਜਾਂਦਾ ਗਾ, ਤਾਂ ਉਹ ਆਸਾਨੀ ਨਾਲ ਇੱਦਾਂ ਦੀ ਚੀਜ਼ ਕਰ ਸਕਦਾ ਅਤੇ ਉਹ ਬਾਹਲਾ ਮੱਥਾ ਵੀ ਨਹੀਂ ਮਾਰਨਾ ਚਾਹੁੰਦਾ ਵੀ ਮੈਂ ਪਹਿਲਾਂ ਰਿਕਾਰਡ ਕਰਾਂ, ਫਿਰ ਸੁਣਾਂ ਅਤੇ ਫਿਰ ਮੈਂ ਟਾਈਪ ਕਰਾਂ। ਉਹ ਆਪੇ ਕਰ ਦੂ ਸਾਰਾ ਕੁਛ, ਬਸ ਤੁਸੀਂ ਜਸਟ ਉਹਨੂੰ ਸੁਣਾਉਣਾ ਹੀ ਆ, ਬਸ ਫੋਨ ਰੱਖ ਲਓ ਤੁਸੀਂ ਆਪਦਾ ਧਿਆਨ ਨਾਲ ਹੋਰ ਪਾਸੇ ਰੱਖੋ ਅਤੇ ਬਾਅਦ ਦੇ ਵਿੱਚ ਤੁਸੀਂ ਤੁਹਾਡਾ ਫੋਨ ਆਪਣੇ ਆਪ ਸਾਰਾ ਕੁਛ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂਗਾ। ਅਤੇ ਇਹ ਤੋਂ ਅਗਲੀ ਚੀਜ਼ ਹੈ ਜੀ ਜਿਹੜਾ ਹੈਗਾ ਸੱਤਵਾਂ ਫੀਚਰ ਸ਼ਾਇਦ, ਇਹ ਹੈਗਾ ਜੀ ਸੈਮਸੰਗ ਇੰਟਰਨੈਟ। ਅਤੇ ਇਸ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਤਾਂ ਮੈਂ ਪਰਸਨਲੀ ਬਰੇਵ ਬਰਾਊਜ਼ਰ ਯੂਜ਼ ਕਰਦਾ ਸੀ ਮੇਰੇ ਲੈਪਟਾਪ ਦੇ ਉੱਤੇ ਵੀ ਅਤੇ ਫੋਨ ਦੇ ਉੱਤੇ ਵੀ, ਪਰ ਜਦੋਂ ਦਾ ਐਸ ਚੌਵੀ ਦੇ ਵਿੱਚ ਇਹਨਾਂ ਨੇ ਨਵਾਂ ਸੈਮਸੰਗ ਇੰਟਰਨੈਟ ਦਿੱਤਾ ਅਤੇ ਇਹਦੇ 'ਚ ਕਾਫੀ ਚੀਜ਼ਾਂ ਨਵੀਆਂ ਐਡ ਕੀਤੀਆਂ, ਜਿਹੜੇ ਕਿ ਏ ਆਈ ਫੀਚਰ ਆ। ਹੁਣ ਜਿਹੜੀ ਬਹੁਤੀ ਚੀਜ਼ ਜਿਹੜੀ ਮੈਂ ਯੂਜ਼ ਕਰਦਾ, ਹੋਰ ਜਿਹੜੇ ਕੰਟੈਂਟ ਕ੍ਰੀਏਟਰ ਨੇ ਉਹ ਵੀ ਯੂਜ਼ ਕਰਦੇ ਹੁਣ। ਖਾਸ ਕਰਕੇ ਮੈਂ ਮੈਂ ਬਹੁਤ ਜ਼ਿਆਦਾ ਆਰਟੀਕਲ ਪੜ੍ਹਦਾ ਹੈਗਾ। ਜਦੋਂ ਕੋਈ ਮੈਂ ਪੋਸਟ ਬਣਾਉਣੀ ਹੁੰਦੀ, ਇੱਕ ਛੋਟੀ ਪੋਸਟ ਲਿਖਣੀ ਆ ਜਾਂ ਇੱਕ ਵੱਡਾ ਵੀਡੀਓ ਬਣਾਉਣਾ, ਛੋਟਾ ਵੀਡੀਓ ਬਣਾਉਣਾ ਜਾਂ ਰੀਲ ਬਣਾਉਣੀ ਆ, ਤਾਂ ਉਹਦੇ ਵਾਸਤੇ ਇੱਕ ਮੱਥਾ ਮਾਰਨਾ ਪੈਂਦਾ, ਉਹਤੇ ਸਰਚ ਮਾਰਨੀ ਪੈਂਦੀ। ਉਸ ਕਰਕੇ ਉਹ ਕਰਨ ਲਈ ਮੈਨੂੰ ਕਿੰਨੇ ਹੀ ਇੱਕ ਪੈਰੇ ਵਾਸਤੇ ਮੈਨੂੰ ਹੋ ਸਕਦੇ ਸੱਤ ਅੱਠ ਆਰਟੀਕਲ ਪੜ੍ਹਨੇ ਪਏ, ਅਲੱਗ-ਅਲੱਗ ਵੈਬਸਾਈਟ ਤੋਂ ਮੈਨੂੰ ਰਿਸੋਰਸਾਂ ਤੋਂ ਉਹ ਕ੍ਰੋਸ ਚੈੱਕ ਕਰਨਾ ਪੈ ਜੇ। ਤਾਂ ਇੰਨੇ ਵਾਸਤੇ ਮੈਂ ਪਹਿਲਾਂ ਹੀ ਕਰਦਾ ਸੀ, ਮੈਂ ਬਰਾਊਜ਼ਰ ਦੇ ਵਿੱਚ ਖੋਲ੍ਹਦਾ ਸੀ, ਘੰਟਿਆਂ ਬੱਧੀ ਮੈਂ ਉਹਨੂੰ ਪੜ੍ਹਦਾ ਸੀ। ਹੁਣ ਮੈਂ ਕੀ ਕਰਦਾ ਗਾ, ਇਹਦੇ 'ਚ ਕੀ ਹੈ, ਤੁਸੀਂ ਸੈਮਸੰਗ ਬਰਾਊਜ਼ਰ ਦੇ ਵਿੱਚ ਜਿਹਦੇ 'ਚ ਏ ਆਈ ਫੀਚਰ ਆ ਉਹਦੇ 'ਤੇ ਕਲਿੱਕ ਕਰਦਾ, ਉਹ ਇੱਕ ਕਲਿੱਕ ਨਾਲ ਸਾਰੇ ਦੇ ਸਾਰੇ ਪੇਜ ਨੂੰ, ਭਾਵੇਂ ਮੀਟਰਾਂ ਲੰਬਾ ਪੇਜ ਉਹਨੂੰ ਸਾਰੇ ਨੂੰ ਉਹ ਸਮਰਾਈਜ਼ ਕਰ ਦਿੰਦਾ, ਬੁਲੇਟ ਪੁਆਇੰਟ ਬਣਾ ਦਿੰਦਾ, ਡਿਟੇਲ ਸਮਰੀ ਲੈਣੀ ਆ ਉਹ ਤਿਆਰ ਕਰ ਦਿੰਦਾ ਗਾ ਅਤੇ ਸ਼ੋਰਟ ਸਮਰੀ ਬਣ ਜਾਂਦੀ ਆ। ਅਤੇ ਈਵਨ ਇਹ ਤੋਂ ਇਲਾਵਾ ਜੇ ਸਪੋਜ਼ ਕਰੋ ਉਹ ਤੁਹਾਡਾ ਪੇਜ ਉਹ ਇੰਟਰਨੈਟ ਵੈਸੇ ਤਾਂ ਆਪਸ਼ਨ ਹੈਗੀ ਆ ਉਹਨੂੰ ਕਨਵਰਟ ਕਰਨ ਦੀ ਲੈਂਗੁਏਜ ਦੀ, ਪਰ ਜੇ ਉਹ ਨਹੀਂ ਵੀ ਹੋ ਰਿਹਾ ਤਾਂ ਵੀ ਇਹ ਤੁਸੀਂ ਜਸਟ ਆਪਦੀ ਲੈਂਗੁਏਜ ਦਿਓ ਕਿਹੜੀ ਟਰਾਂਸਲੇਟ ਕਰਨਾ, ਉਹ ਸਾਰੇ ਦੇ ਸਾਰੇ ਪੇਜ ਨੂੰ ਚੱਕ ਕੇ ਉਹਦੇ 'ਚ ਟਰਾਂਸਲੇਟ ਕਰ ਦਿਓ ਅਤੇ ਇਹ ਵੀ ਆਫਲਾਈਨ ਕੰਮ ਕਰਦਾ। ਹੁਣ ਤੁਸੀਂ ਆਖੋਗੇ ਇੰਟਰਨੈਟ ਦੇ ਉੱਤੇ ਕਿਵੇਂ ਆਫਲਾਈਨ ਬਰਾਊਜ਼ਰ ਦੇ ਉੱਤੇ ਕੰਮ ਕਰਦਾ? ਕਈ ਵਾਰ ਕੀ ਹੁੰਦਾ, ਇੰਟਰਨੈਟ ਹੈ ਨਹੀਂ, ਆਪਾਂ ਪੂਰੇ ਦਾ ਪੂਰਾ ਪੇਜ ਨੂੰ ਸੇਵ ਕਰ ਲੈਂਦੇ ਹੈਗੇ। ਇੱਕ ਸੇਵ ਹੁੰਦਾ ਉਹਦਾ ਬੁੱਕ ਮਾਰਕ ਸੇਵ ਕਰਨਾ, ਇੱਕ ਪੇਜ ਨੂੰ ਸੇਵ ਕਰਨਾ। ਪੇਜ ਨੂੰ ਸੇਵ ਕਰ ਲਿਆ, ਉਹਨੂੰ ਤੁਸੀਂ ਬਰਾਊਜ਼ਰ 'ਚ ਖੋਲ੍ਹੋ ਅਤੇ ਤੁਸੀਂ ਏ ਆਈ 'ਤੇ ਕਲਿੱਕ ਕਰੋ ਅਤੇ ਉਹ ਤੁਹਾਡੇ ਪੇਜ 'ਤੇ ਫਿਰ ਵੀ ਉਹੀ ਸਾਰਾ ਕਮਾਲ ਦਿਖਾ ਦੂਗਾ। ਅਤੇ ਸਪੈਸ਼ਲੀ ਇੰਟਰਨੈਟ ਜਿਹੜਾ ਸੈਮਸੰਗ ਇੰਟਰਨੈਟ ਦਾ ਬਰਾਊਜ਼ਰ ਆ, ਉਹਦਾ ਏ ਆਈ ਫੀਚਰ ਮੇਰੇ ਬਹੁਤ ਕੰਮ ਦਾ ਹੋਇਆ। ਅਤੇ ਜੇ ਤੁਸੀਂ ਵੀ ਬਰਾਊਜ਼ਰ ਦੀ ਵਰਤੋਂ ਇੱਦਾਂ ਇੱਦਾਂ ਹੀ ਕਰਦੇ ਤਾਂ ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖਿਓ ਉਹਨੂੰ, ਤਾਂ ਤੁਹਾਨੂੰ ਆਦਤ ਪੈ ਜੂ ਉਹਦੀ ਅਤੇ ਕਿੰਨਾ ਸੌਖਾ ਕਰ ਦੂ ਤੁਹਾਡਾ ਕੰਮ ਉਹ, ਵੱਡੇ ਵੱਡੇ ਆਰਟੀਕਲ ਟਰਾਂਸਲੇਟ ਕਰਨ ਦਾ। ਸੋ ਇਸੇ ਕਰਕੇ ਜਿਹੜੇ ਪੜ੍ਹਨ ਵਾਲੇ ਆ, ਅਥੈਂਟਿਕ ਕੰਟੈਂਟ ਕ੍ਰੀਏਟਰ ਹੈਗੇ, ਉਹ ਇਹਦੀ ਵਰਤੋਂ ਆਰਾਮ ਨਾਲ ਕਰ ਸਕਦੇ ਅਤੇ ਬਹੁਤ ਵਧੀਆ ਤਰੀਕੇ ਨਾਲ ਇਹਦਾ ਲਾਹਾ ਲੈ ਸਕਦੇ ਆ।
ਤੇ ਇਹ ਤੋਂ ਅਗਲਾ ਫੀਚਰ ਕਿਹੜਾ ਜੀ? ਇਹ ਉਹ ਫੀਚਰ ਆ ਜਿਹਦੀ ਐਡਵਰਟਾਈਜ਼ਮੈਂਟ ਦੇ ਵਿੱਚ ਤੁਸੀਂ ਦੇਖਿਆ ਹੋਣਾ, ਗੂਗਲ ਨੇ ਵੀ ਕੀਤੀ ਸੀ, ਪਰ ਸੈਮਸੰਗ ਵਾਲੇ ਥੋੜ੍ਹਾ ਜਿਹਾ ਉਹਨੂੰ ਅੱਗੇ ਲੈ ਗਏ। ਉਹ ਹੈਗਾ ਜੀ ਫੋਟੋ ਐਡੀਟਰ। ਇਹ ਐਡਾਂ 'ਚ ਆਪਾਂ ਕੀ ਦੇਖਿਆ ਸੀਗਾ ਵੀ ਬੰਦਾ ਖੜ੍ਹਾ ਜੀ, ਉਹਨੂੰ ਗਾਇਬ ਕਰਤਾ ਤੇ ਕੋਈ ਚੀਜ਼ ਸੀ ਉਹਨੂੰ ਉਹ ਮਤਲਬ ਐਡ ਕਰਤਾ, ਜਾਂ ਕੋਈ ਬੰਦਾ ਇੱਥੇ ਸੀ ਉਹਨੂੰ ਇੱਧਰ ਲੈ ਗਏ, ਛੋਟਾ ਸੀ ਉਹਨੂੰ ਵੱਡਾ ਕਰਤਾ, ਵੱਡੇ ਬੰਦੇ ਨੂੰ ਛੋਟਾ ਕਰਤਾ, ਜਾਂ ਕੋਈ ਚੀਜ਼ ਸੀ ਉਹ ਤੁਹਾਨੂੰ ਲੱਗਿਆ ਬੈਕਗਰਾਊਂਡ 'ਚ ਵੱਡੀ ਨਹੀਂ ਜੱਚਦੀ ਉਹਨੂੰ ਛੋਟਾ ਕਰ ਦਿਓ ਸਟ੍ਰੈਚ ਕਰਕੇ। ਹਾਂ, ਉਹ ਸਾਰੀਆਂ ਚੀਜ਼ਾਂ ਹੀ ਕਰ ਦਿੰਦਾ। ਪਰ ਕਮਾਲ ਦੀ ਗੱਲ ਇਹ ਹੈ, ਜਿਹੜਾ ਸਪੇਸ ਖਾਲੀ ਹੋ ਜਾਂਦਾ ਉਹਨੂੰ ਫਿਲ ਕਰਦਾ ਜਿਹੜਾ, ਉਹ ਕਮਾਲ ਦਾ ਤਰੀਕਾ ਹੈਗਾ। ਮਤਲਬ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਫੋਟੋਸ਼ਾਪ ਯੂਜ਼ ਕਰਦੇ ਸੀ, ਕੀ ਕਰਦੇ, ਕੋਈ ਮੰਨ ਲਓ ਇਹ ਕੋਈ ਆਬਜੈਕਟ ਹੈ, ਇਹਨੂੰ ਮੈਂ ਇਰੇਜ਼ ਕਰਤਾ ਇੱਥੋਂ ਇੱਥੋਂ ਇੱਥੇ ਆ ਇਹ, ਇਹਨੂੰ ਮੈਂ ਇੱਥੋਂ ਹਟਾਤਾ। ਇੱਥੋਂ ਹਟਾਉਣ ਵਾਸਤੇ ਮੈਨੂੰ ਜਿਹੜਾ ਅੱਗੇ ਪਿੱਛੇ ਬੈਕਗਰਾਊਂਡ ਸੀ ਉਹਨੂੰ ਫਿਲ ਕਰਨ ਵਾਸਤੇ ਮੈਨੂੰ ਘੰਟੇ ਲੱਗ ਜਾਂਦੇ ਸੀਗੇ ਜੀ। ਫਿਲ ਕਰਦੇ ਨੂੰ ਬਹੁਤ ਬਰੀਕ ਬਰੀਕ ਫਿਲ ਕਰਨਾ ਪੈਂਦਾ ਤੇ ਤਾਂ ਕਿ ਪਤਾ ਨਾ ਲੱਗੇ, ਹੈ ਨਾ। ਅਤੇ ਹੁਣ ਇਹਦੇ 'ਚ ਕੀ ਹੈ, ਮੈਂ ਫੋਨ ਇੱਥੇ ਇੱਥੇ ਮੈਂ ਫੋਟੋ ਕਲਿੱਕ ਕਰ ਲਈ, ਮੈਂ ਸੋਚਿਆ ਵੀ ਇਹ ਕਿਉਂ ਆ ਗਿਆ, ਮੈਂ ਜਸਟ ਸਿਲੈਕਟ ਕੀਤਾ, ਇਹਨੂੰ ਪਰੇ ਕੀਤਾ ਅਤੇ ਉਹ ਪਿੱਛੇ ਮੇਰੀ ਸ਼ਰਟ ਦਾ ਕਲਰ ਜਾਂ ਕੰਧ ਦਾ ਕਲਰ ਜਿਹੜਾ ਪਿਛਲਾ ਪਿੱਛੇ ਉਹਦੇ ਕੋਈ ਵੀ ਓਬਜੈਕਟ ਹੈਗਾ ਗਾ, ਤਾਂ ਉਹਨੂੰ ਉਹ ਕ੍ਰੀਏਟ ਕਰਦਾ ਗਾ, ਉਹ ਜਨਰੇਟ ਕਰਦਾ, ਏ ਆਈ ਜਨਰੇਸ਼ਨ ਆ, ਹੈ ਨਾ। ਉਹ ਉਹ ਬਹੁਤ ਬਾਕਮਾਲ ਆ ਅਤੇ ਇਹਦੀ ਵਰਤੋਂ ਆਪਾਂ ਆਮ ਹੀ ਕਰਦੇ ਹਾਂ। ਅਤੇ ਸੈਮਸੰਗ ਨੇ ਉਹਨੂੰ ਨੈਕਸਟ ਲੈਵਲ ਕਿਵੇਂ ਲੈ ਕੇ ਗਿਆ ਉਹ ਮੈਂ ਦੱਸਦਾ। ਜਿੱਦਾਂ ਤੁਸੀਂ ਕੋਈ ਫੋਟੋ ਖਿੱਚੀ ਹੋਈ ਹੈ, ਪੁਰਾਣੀ ਪਈ ਹੈ, ਤਾਂ ਉਹਨੂੰ ਤੁਸੀਂ ਜਸਟ ਉੱਪਰ ਨੂੰ ਕਰਨਾ, ਉਹ ਵਿਦਇਨ ਸੈਕਿੰਡ, ਮਿਲੀ ਸੈਕਿੰਡ ਹੀ ਉਹ ਗੈਸ ਕਰ ਲੈਂਦਾ ਵੀ ਇਸ ਫੋਟੋ ਦੇ ਵਿੱਚ ਕੋਈ ਰਿਫਲੈਕਸ਼ਨ ਤਾਂ ਨਹੀਂ। ਉਹ ਤੁਹਾਨੂੰ ਸੁਜੈਸਟ ਕਰਦਾ ਵੀ ਇਹ 'ਚ ਰਿਫਲੈਕਸ਼ਨ ਹਟਾਉਣੀ ਆ, ਕਲਿੱਕ ਕਰੋ, ਰਿਫਲੈਕਸ਼ਨ ਗਾਇਬ। ਜਾਂ ਜੇ ਉਹਨੂੰ ਲੱਗਦਾ ਵੀ ਥੋੜ੍ਹੀ ਜਿਹੀ ਬਲਰ ਆ ਫੋਟੋ, ਤਾਂ ਉਹ ਸੁਜੈਸਟ ਕਰਦਾ ਇਹਨੂੰ ਬਲਰ ਆ ਤਾਂ ਇਹਨੂੰ ਸੈੱਟ ਕਰ ਲਓ। ਤੁਸੀਂ ਬਲਰ 'ਤੇ ਕਲਿੱਕ ਕਰੋ, ਉਹਨੂੰ ਉਹ ਜਿੰਨੀ ਕੋਸ਼ਿਸ਼ ਹੁੰਦੀ ਆ ਉਹ ਏ ਆਈ ਦੀ ਮਦਦ ਨਾਲ ਉਹਨੂੰ ਅਨਬਲਰ ਕਰਦਾ, ਜਾਂ ਨਿੱਕੀਆਂ ਨਿੱਕੀਆਂ ਹੋਰ ਚੀਜ਼ਾਂ। ਅਤੇ ਈਵਨ ਜੇ ਤੁਸੀਂ ਫੋਟੋ ਨੂੰ ਕਰੋਪ ਕਰ ਲਈ, ਫੋਟੋ ਕਰੋਪ ਕਰਨ ਤੋਂ ਬਾਅਦ ਇਹ ਸੇਵ ਕਰਨ ਵੇਲੇ ਜਾਂ ਉਹਨੂੰ ਜਿਹੜਾ ਉਹਦਾ ਸਾਈਜ਼ ਆ ਉਹਨੂੰ ਫੇਰ ਉੱਥੋਂ ਤੱਕ ਲੈ ਜਾਂਦਾ। ਮੰਨ ਲਓ ਸਪੋਜ਼ ਕਰੋ ਮੈਂ ਬਾਰਾਂ ਮੈਗਾਪਿਕਸਲ 'ਤੇ ਜਾਂ ਪੰਜਾਹ ਮੈਗਾਪਿਕਸਲ 'ਤੇ ਵੱਡੇ ਸਾਈਜ਼ ਦੀ ਫੋਟੋ ਕਲਿੱਕ ਕੀਤੀ, ਕਰੋਪ ਕਰਕੇ ਉਹਨੂੰ ਦਸ ਮੈਗਾਪਿਕਸਲ 'ਤੇ ਲੈ ਗਿਆ, ਪਰ ਇਹ ਉਹਨੂੰ ਉਹਦਾ ਜਿਹੜਾ ਸਾਈਜ਼ ਆ ਸਟ੍ਰੈਚ ਕਰਕੇ ਉੱਥੋਂ ਤੱਕ ਹੀ ਲੈ ਜਾਂਦਾ ਹੈਗਾ। ਉਹ ਚੀਜ਼ਾਂ ਫਿਲ ਕਰਦਾ, ਏ ਆਈ ਫਿਲ ਕਰਦੀ ਆ। ਅਤੇ ਮਤਲਬ ਇਹ ਤਾਂ ਕੁਛ ਕੁ ਚੀਜ਼ਾਂ ਜਿਹੜੀਆਂ ਮੇਰੇ ਧਿਆਨ 'ਚ ਆਈਆਂ ਜਿਹੜੀਆਂ ਕਿ ਫੋਟੋ ਐਡੀਟਰ ਕਰ ਦਿੰਦਾ ਹੈਗਾ। ਅਤੇ ਹੋਰ ਵੀ ਬਹੁਤ ਚੀਜ਼ਾਂ, ਜਿਵੇਂ ਇੱਕ ਫੋਟੋ ਖਿੱਚ ਲਈ, ਫੋਟੋ ਖਿੱਚਣ ਸਾਰ ਉਹਨੂੰ ਮੈਂ ਇੱਕ ਕਲਿੱਕ ਦੇ ਨਾਲ ਹੀ ਚੌਵੀ ਘੰਟਿਆਂ ਦੇ ਟਾਈਮ ਲੈਪਸ ਦੇ ਵਿੱਚ ਮੈਨੂੰ ਤਬਦੀਲ ਕਰ ਸਕਦਾ ਗਾ। ਮਤਲਬ ਉਹਨਾਂ ਤੋਂ ਵਧੀਆ ਨਹੀਂ, ਪਰ ਉਹ ਕਾਫੀ ਹੱਦ ਤੱਕ ਆਪਾਂ ਨੂੰ ਲੱਗੂਗਾ ਵੀ ਰੀਅਲ ਦੇ ਵਿੱਚ ਟਾਈਮ ਲੈਪਸ ਆ ਉਹ। ਮਤਲਬ ਉਹ ਨਿੱਕੀ ਨਿੱਕੀ ਚੀਜ਼ਾਂ ਕਾਫੀ ਵਧੀਆ ਨੇ ਅਤੇ ਹੋਰ ਵੀ ਸ਼ਾਇਦ ਹੋਣਗੀਆਂ, ਤਾਂ ਹੌਲੀ ਹੌਲੀ ਜਿਵੇਂ ਜਿਵੇਂ ਮੇਰੇ ਯਾਦ ਆਉਣਗੀਆਂ ਤਾਂ ਮੈਂ ਕਿਸੇ ਦਿਨ ਪੋਸਟ ਬਣਾ ਕੇ ਪਾ ਦੂੰਗਾ। ਅਤੇ ਹੁਣ ਗੱਲ ਕਰਦੇ ਹਾਂ ਜੀ ਇਹਦਾ ਇੱਕ ਹੋਰ ਫੀਚਰ ਜਿਹੜਾ ਉਹਨੂੰ ਲਾਸਟ ਕਹਿ ਸਕਦਾ, ਸ਼ਾਇਦ ਲਾਸਟ ਮੈਂ ਕਹਿ ਰਿਹਾ ਕਿ ਮੈਨੂੰ ਪਤਾ ਇਸ ਦਾ ਲਾਸਟ ਆ, ਅਤੇ ਬਾਕੀ ਹੋ ਸਕਦਾ ਨਿੱਕੇ ਨਿੱਕੇ ਫੀਚਰ ਹੋਰ ਹੋਣ ਜਿਹੜਾ ਹਜੇ ਮੇਰੇ ਧਿਆਨ 'ਚ ਹੀ ਨਹੀਂ ਹੈਗੇ ਵੀ ਹੋਰ ਕੀ ਹੈਗਾ। ਉਹ ਹੈਗੇ ਸਰਕਲ ਟੂ ਸਰਚ। ਤੁਸੀਂ ਇਹਦੀ ਐਡਵਰਟਾਈਜ਼ਮੈਂਟ ਕੀ ਦੇਖੀ ਸੀ ਵੀ ਫੋਨ ਹੱਥ 'ਚ ਫੜਿਆ, ਇੱਦਾਂ ਕੀਤਾ, ਉਹਦੇ 'ਤੇ ਪੁਆਇੰਟ ਕੀਤਾ ਅਤੇ ਵੀ ਕੀ ਹੋ ਰਿਹਾ ਨਾ।
ਜਿਹੜਾ ਪਹਿਲਾ ਅਪਡੇਟ ਸੀ ਉਹਦੇ 'ਚ ਕੀ ਕਰਨਾ ਪੈਂਦਾ ਸੀ? ਫੋਟੋ ਖਿੱਚੋ ਫਿਰ ਸਰਚ ਕਰੋ। ਹੁਣ ਇਹਦੇ 'ਤੇ ਨਵਾਂ ਅਪਡੇਟ ਆਇਆ, ਤੁਸੀਂ ਜਸਟ ਪੁਆਇੰਟ ਕਰਨਾ, ਫੋਟੋ ਖਿੱਚਣ ਦੀ ਲੋੜ ਨਹੀਂ, ਤੁਸੀਂ ਕੈਮਰੇ 'ਚ ਹੀ ਸਰਕਲ ਟੂ ਸਰਚ ਕਰੋ, ਚੀਜ਼ ਲੱਭ ਦੂਗਾ। ਇਹਦੀ ਵਰਤੋਂ ਕਿੱਥੇ ਹੁੰਦੀ ਸੀ? ਕੁਝ ਸਾਲ ਪਹਿਲਾਂ ਮੈਨੂੰ ਸ਼ੌਕ ਸੀ ਨਵੇਂ ਨਵੇਂ ਪਲਾਂਟਸ ਖਰੀਦਣ ਦਾ ਅਤੇ ਮੈਂ ਬੂਟੇ ਨਵੇਂ ਖਰੀਦਦਾ ਸੀ, ਗਮਲਿਆਂ 'ਚ ਲਾਉਂਦਾ ਸੀ, ਫਿਰ ਮੈਂ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਦਾ। ਫਿਰ ਮੈਂ ਦੇਖਿਆ ਹੌਲੀ ਹੌਲੀ ਗੂਗਲ ਦੇ ਉੱਤੇ ਸਾਰੀਆਂ ਐਪਲੀਕੇਸ਼ਨ ਨਾਰਮਲੀ ਪੇਡ ਹੋ ਗਈਆਂ, ਜਿਹੜੇ ਕਿ ਉਹਨੂੰ ਆਇਡੈਂਟੀਫਾਈ ਕਰਦੀਆਂ ਸੀ। ਉੱਥੇ ਮੈਨੂੰ ਹੁਣ ਕੰਮ ਦਿੰਦਾ ਹੈ। ਕਿਸੇ ਵੀ ਬੂਟੇ 'ਤੇ, ਕਿਸੇ ਫੋਟੋ 'ਤੇ ਮੰਨ ਲਓ ਜਸਟ ਤੁਸੀਂ ਸਰਕਲ ਟੂ ਸਰਚ ਕਰੋ, ਉਹ ਸਾਰੀ ਇਨਫੋਰਮੇਸ਼ਨ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂ ਵੀ ਕੀ ਚੀਜ਼ ਹੈ, ਕਿਹੜੀ ਪ੍ਰਜਾਤੀ ਆ, ਇਹਨੂੰ ਕੀ ਲੋੜ ਆ, ਸਾਰਾ ਕੁਛ ਆ ਜਾਂਦਾ। ਮਤਲਬ ਇਹ ਤਾਂ ਐਗਜ਼ਾਮਪਲ ਇੱਕ ਪਲਾਂਟਸ ਦੀ, ਤਾਂ ਉਹ ਕੋਈ ਆਬਜੈਕਟ ਹੋ ਸਕਦਾ, ਸਪੋਜ਼ ਕਰੋ ਇਹ ਮਾਊਸ ਆ, ਮਾਊਸ ਹੋ ਸਕਦਾ ਗਾ, ਮੈਨੂੰ ਮਾਡਲ ਦਾ ਨਹੀਂ ਪਤਾ, ਜਸਟ ਸਰਕਲ ਟੂ ਸਰਚ ਕੀਤਾ ਅਤੇ ਉਹ ਲੱਭ ਲੂਗਾ। ਜਾਂ ਬਹੁਤ ਦੂਰ ਚੀਜ਼ ਪਈ ਤੁਹਾਡੀ ਨੰਗੀ ਅੱਖ ਨਾਲ ਨਹੀਂ ਦੇਖ ਰਹੀ, ਤਾਂ ਉਹਨੂੰ ਤੁਸੀਂ ਫੋਨ ਜ਼ੂਮ ਕਰੋ ਅਤੇ ਉਸ ਸਰਕਲ ਟੂ ਸਰਚ ਕਰੋ ਅਤੇ ਉਹਦੇ ਨਾਲ ਜਿੰਨੀ ਕੁ ਫੋਟੋ ਕਲੀਅਰ ਆ ਗਈ ਉਹਨੇ ਲੱਭ ਕੇ ਦੇ ਦੇਣੀ ਹੈ ਫੋਟੋ ਕਿਹੜੀ ਆ, ਕਿਹੜਾ ਮਾਡਲ ਆ, ਕਿਹੜੀ ਵੈਬਸਾਈਟ 'ਤੇ ਇਹ ਮਿਲ ਸਕਦਾ। ਜਿਹੜਾ ਸਰਕਲ ਟੂ ਸਰਚ ਆ ਕਾਫੀ ਕੰਮ ਦੀ ਚੀਜ਼ ਹੈ, ਤੁਹਾਡਾ ਸਮਾਂ ਬਚਾ ਦੂਗਾ। ਤਾਂ ਜੀ ਹੁਣ ਇਸ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਜਿਹੜੇ ਵੀ ਸੈਮਸੰਗ ਦੇ ਇਹ ਮੇਜਰ ਫੀਚਰ ਸੀ, ਜਿਹੜੇ ਕਿ ਅੱਠ ਨੌ ਸੀ ਸ਼ਾਇਦ, ਅਤੇ ਇਹ ਫੀਚਰ ਸੈਮਸੰਗ ਦੇ ਐਸ ਚੌਵੀ ਤੋਂ ਇਲਾਵਾ ਐਸ ਤੇਈ ਔਰ ਜ਼ੈਡ ਸੀਰੀਜ਼ ਜਿਹੜੀ ਦੋ ਹਜ਼ਾਰ ਬਾਈ 'ਚ ਆਈ ਹੈ, ਦੋ ਹਜ਼ਾਰ ਤੇਈ 'ਚ ਆਈ ਹੈ ਅਤੇ ਦੋ ਹਜ਼ਾਰ ਇੱਕੀ 'ਚ ਆਈ ਹੈ। ਐਸ ਸੀਰੀਜ਼ ਅਤੇ ਜ਼ੈਡ ਸੀਰੀਜ਼ ਦੋਨਾਂ ਦੇ ਵਿੱਚ ਉਪਲਬਧ ਹੋ ਗਏ ਆ ਜਾਂ ਹੋ ਰਹੇ ਆ ਹੌਲੀ ਹੌਲੀ ਅਤੇ ਜਾਂ ਹੋ ਜਾਣਗੇ। ਪਰ ਇੱਕ ਚੀਜ਼ ਕੈਚ ਹੈ ਇਹਦੇ ਵਿੱਚ, ਜਿਹੜਾ ਔਨ ਡਿਵਾਈਸ ਜਿਹੜੇ ਵੀ ਫੀਚਰ ਆ ਇਹ ਕੰਮ ਕਰਦੇ ਆ, ਉਹ ਸ਼ਾਇਦ ਦੂਜੇ ਫੋਨਾਂ ਦੇ ਉੱਤੇ ਸ਼ਾਇਦ ਓਨੇ ਵਧੀਆ ਨਾ ਕੰਮ ਕਰਨ ਜਾਂ ਨਾ ਕਰਨ, ਉਹਨਾਂ ਨੂੰ ਇੰਟਰਨੈਟ ਜਾਂ ਕਲਾਊਡ ਦੀ ਮਦਦ ਲੈਣੀ ਪਊਗੀ। ਖਾਸ ਕਰਕੇ ਰੀਜ਼ਨ ਕੀ, ਜਿਹੜਾ ਸੈਮਸੰਗ ਦੀ ਐਸ ਚੌਵੀ ਸੀਰੀਜ਼ ਸੀ ਇਹਦੇ ਵਿੱਚ ਦੋ ਪ੍ਰੋਸੈਸਰ ਯੂਜ਼ ਹੋਇਆ, ਐਗਜ਼ੀਨਸ ਚੌਵੀ ਸੌ ਅਤੇ ਦੂਜਾ ਹੈਗਾ ਸਨੈਪਡਰੈਗਨ ਅੱਠ ਜੈਨ ਥ੍ਰੀ, ਅਤੇ ਇਹ ਦੋਨੇ ਪ੍ਰੋਸੈਸਰ ਕੰਪੈਟੀਬਲ ਸੀ ਏ ਆਈ ਵਾਸਤੇ ਅਤੇ ਉਸ ਕਰਕੇ ਪਾਵਰਫੁਲ ਹੋਣ ਕਰਕੇ ਬਹੁਤੀਆਂ ਚੀਜ਼ਾਂ ਇਹ ਈਜ਼ੀਲੀ ਕਰ ਦਿੰਦੇ ਆ ਔਨ ਡਿਵਾਈਸ, ਬਿਨਾਂ ਇੰਟਰਨੈਟ ਦੀ ਮਦਦ ਤੋਂ ਇਹ ਕਰਕੇ ਦੇ ਸਕਦੇ ਆ। ਅਤੇ ਕੁਛ ਜਿਹੜੇ ਫੋਨ ਪੁਰਾਣੇ ਮਾਡਲ ਆ ਉਹ ਸ਼ਾਇਦ ਨਾ ਕਰਨ, ਪਰ ਲਗਭਗ ਲਗਭਗ ਕਰ ਦੇਣਗੇ ਜਿਹੜੇ ਇੰਟਰਨੈਟ ਦੀ ਮਦਦ ਨਾਲ। ਸੋ ਤੁਸੀਂ ਜ਼ਰੂਰ ਦੇਖਿਓ, ਜੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸਮਝਿਓ ਕਿ ਇਹ ਫੀਚਰ ਕਿਹੜੇ ਆ, ਕਿਵੇਂ ਆ, ਓਵਰ ਹਾਈਪ ਨੇ ਜਾਂ ਹਾਈਪ ਕ੍ਰੀਏਟ ਕੀਤੀ ਆ, ਉਹ ਵਰਥ ਸੀ, ਮੈਨੂੰ ਕਮੈਂਟ ਬਾਕਸ 'ਚ ਲਿਖ ਸਕਦੇ ਹੋ ਵੀ ਇਹ ਫਿਰ ਕੰਮ ਦੇ ਹੈਗੇ ਆ ਜਾਂ ਨਹੀਂ ਕੰਮ ਦੇ। ਜੇ ਤੁਹਾਡੇ ਕੋਲੇ ਇਹ ਫੋਨ ਹੈਗੇ ਆ ਸੈਮਸੰਗ ਦੇ, ਤੁਸੀਂ ਇਹ ਵਰਤ ਰਹੇ ਹੋ, ਕਿਹੜਾ ਫੀਚਰ ਵਰਤ ਰਹੇ ਹੋ, ਉਹ ਵੀ ਮੈਨੂੰ ਕਮੈਂਟ ਬਾਕਸ 'ਚ ਲਿਖਿਓ। ਅਤੇ ਜੇ ਤੁਹਾਡੇ ਕੋਲੇ ਫੋਨ ਸੈਮਸੰਗ ਦਾ ਨਹੀਂ ਹੈਗਾ ਤਾਂ ਤੁਸੀਂ ਸੋਚਦੇ ਹੋ ਵੀ ਇਹਨਾਂ 'ਚੋਂ ਕਿਹੜਾ ਫੀਚਰ ਜਿਹੜਾ ਤੁਹਾਡੇ ਕੰਮ ਦਾ ਹੋ ਸਕਦਾ, ਮੈਨੂੰ ਇਹ ਜ਼ਰੂਰ ਦੱਸਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।